ਕੇਰਾਂ ਇੱਕ ਪਿੰਡ ਵਿੱਚ ਬਹੁਤ ਹੀ ਬੰਦਗੀ ਵਾਲਾ ਫਕੀਰ ਰਹਿੰਦਾ ਸੀ। ਇੱਕ ਮਨਸਾ ਨਾਮ ਦਾ ਬੰਦਾ ਉਸ ਫਕੀਰ ਕੋਲ ਹਰ ਰੋਜ਼ ਜਾਂਦਾ ਅਤੇ ਰੱਜ ਕੇ ਸੇਵਾ ਕਰਦਾ। ਕਦੇ ਉਹ ਫਕੀਰ ਲਈ ਘਰੋਂ ਪ੍ਰਸ਼ਾਦੇ ਪਕਾ ਕੇ ਲੈ ਜਾਂਦਾ ਅਤੇ ਕਦੇ ਕੋਈ ਫਲ ਮਠਿਆਈ ਆਦਿ ਲੈ ਜਾਂਦਾ। ਇੱਕ ਦਿਨ ਕਾਫੀ ਦੇਰ ਤੱਕ ਉਹ ਫਕੀਰ ਦੇ ਚਰਨਾਂ 'ਚ ਹੀ ਬੈਠਾ ਰਿਹਾ। ਜਦੋਂ ਬਾਕੀ ਸਭ ਲੋਕ ਚਲੇ ਗਏ ਤਾਂ ਫਕੀਰ ਨੇ ਮਨਸੇ ਨੂੰ ਪੁੱਛਿਆ, ਕੀ ਗੱਲ ਆ ਭਗਤਾ, ਅੱਜ ਘਰ ਨਹੀਂ ਜਾਣਾ? ਮਨਸੇ ਨੇ ਬੜੇ ਹੀ ਉਦਾਸ ਮਨ ਨਾਲ ਕਿਹਾ, ਮਹਾਰਾਜ, ਘਰ ਤਾਂ ਭੁੱਖ ਨੰਗ ਵਰਤੀ ਪਈ ਏ, ਕੋਈ ਬਖਸ਼ਿਸ਼ ਕਰੋ, ਸਾਡੇ ਤੇ ਬਾਹਲੀ ਮੰਦੀ ਆਣ ਪਈ ਏ, ਘਰ ਤਾਂ ਖਾਣ ਪੀਣ ਨੂੰ ਵੀ ਕੁਝ ਨਹੀਂ ਬਚਿਆ। ਮਨਸੇ ਦੀਆਂ ਅੱਖਾਂ ਵਿੱਚ ਅੱਥਰੂ ਭਰ ਗਏ। ਫਕੀਰ ਆਪਣੀ ਮੌਜ ਵਿੱਚ ਮੁਸਕਰਾ ਪਿਆ। ਫਿਰ ਆਪਣੇ ਆਸਣ ਹੇਠ ਉਸ ਨੇ ਇੱਕ ਪੁਰਾਣਾ ਚੌਮੁਖੀਆ ਦੀਵਾ ਕੱਢਿਆ ਅਤੇ ਮਨਸੇ ਨੂੰ ਦਿੰਦੇ ਹੋਏ ਕਹਿਣ ਲੱਗਾ, ਇਸ ਦੀਵੇ ਵਿੱਚ ਉੱਥੋਂ ਜੋਤ ਦਾ ਤੇਲ ਪਾ ਲੈ, ਫਿਰ ਇਸ ਦੀ ਇੱਕ ਬੱਤੀ ਨੂੰ ਬਾਲ ਕੇ ਪੂਰਬ ਦਿਸ਼ਾ ਵੱਲ ਜਾਵੀਂ। ਜਿੱਥੇ ਬੱਤੀ ਬੁਝ ਜਾਵੇ ਉੱਥੇ ਜ਼ਮੀਨ ਪੱਟੀਂ, ਹੇਠੋਂ ਖਜ਼ਾਨਾ ਨਿਕਲੇਗਾ ਤੇ ਤੇਰੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਜੇ ਉਸ ਖਜ਼ਾਨੇ ਨਾਲ ਤੇਰਾ ਸਰ ਜਾਵੇ ਤਾਂ ਇਹ ਦੀਵਾ ਭੰਨ ਕੇ ਸੁੱਟ ਦੇਵੀਂ, ਨਹੀਂ ਤਾਂ ਦੂਜੀ ਰਾਤ ਉੱਤਰ ਦਿਸ਼ਾ ਵੱਲ ਚਲਾ ਜਾਵੀਂ ਜਾਂ ਫਿਰ ਪੱਛਮ ਵੱਲ ਚਲਾ ਜਾਵੀਂ। ਤਿੰਨ ਦਿਸ਼ਾਵਾਂ ਵਿੱਚ ਜਾਣ ਦਾ ਕੋਈ ਹਰਜ ਨਹੀਂ, ਪਰ ਖਿਆਲ ਰੱਖੀਂ ਦੱਖਣ ਦਿਸ਼ਾ ਵੱਲ ਭੁੱਲ ਕੇ ਵੀ ਨਾ ਜਾਈਂ। ਜੇ ਭੁੱਲ ਭੁਲੇਖੇ ਚਲਾ ਵੀ ਜਾਵੇਂ ਤਾਂ ਕਿਸੇ ਮਹਿਲ ਦੇ ਅੰਦਰ ਪੈਰ ਨਾ ਪਾਈਂ। ਜੇ ਮਹਿਲ ਦੇ ਅੰਦਰ ਵੀ ਚਲਾ ਜਾਵੇਂ ਤਾਂ ਹੇਠਾਂ ਪੌੜੀਆਂ ਵੱਲ ਤਾਂ ਕਦੇ ਨਾ ਉਤਰੀਂ। ਬਸ ਇਸ ਗੱਲ ਦਾ ਧਿਆਨ ਰੱਖੀਂ, ਬਾਕੀ ਤੇਰੇ ਸਭ ਦੁੱਖ ਦੂਰ ਹੋ ਜਾਣਗੇ। ਮਨਸੇ ਨੇ ਕਿਹਾ, ਮਹਾਰਾਜ, ਜਿਵੇਂ ਤੁਹਾਡਾ ਹੁਕਮ ਹੈ ਮੈਂ ਇਦਾਂ ਹੀ ਕਰਾਂਗਾ। ਫਕੀਰ ਦੇ ਚਰਨ ਛੋਹ ਕੇ ਮਨਸਾ ਘਰ ਨੂੰ ਆ ਗਿਆ। ਜਦੋਂ ਰਾਤ ਪਈ ਤਾਂ ਉਸਨੇ ਚੌਮੁਖੇ ਦੀਵੇ ਦੀ ਇੱਕ ਬੱਤੀ ਬਾਲੀ ਅਤੇ ਚੜ੍ਹਦੇ ਵੱਲ ਨੂੰ ਤੁਰ ਪਿਆ। ਕਾਫੀ ਦੂਰ ਜਾ ਕੇ ਇੱਕ ਬੋਹੜ ਥੱਲੇ ਪਹੁੰਚਦੇ ਸਾਰ ਹੀ ਦੀਵਾ ਬੁਝ ਗਿਆ। ਮਨਸੇ ਨੇ ਉੱਥੋਂ ਮਿੱਟੀ ਪੁੱਟੀ ਤਾਂ ਉਸ ਹੇਠੋਂ ਖਜ਼ਾਨਾ ਨਿਕਲਿਆ, ਪਰ ਉਸ ਨੂੰ ਤਾਂ ਉਹ ਧਨ ਬਹੁਤ ਥੋੜ੍ਹਾ ਲੱਗਾ। ਕੁਝ ਦਿਨਾਂ ਬਾਅਦ ਮਨਸੇ ਨੇ ਦੀਵੇ ਦੀ ਜੋਤ ਫਿਰ ਬਾਲੀ ਤੇ ਦੂਜੀ ਦਿਸ਼ਾ ਵੱਲ ਤੁਰ ਪਿਆ। ਜਿੱਥੇ ਦੀਵੇ ਦੀ ਜੋਤ ਬੁਝੀ ਉੱਥੋਂ ਉਸਨੇ ਹੇਠੋਂ ਜ਼ਮੀਨ ਪੁੱਟੀ, ਹੇਠੋਂ ਬਹੁਤ ਸਾਰੇ ਹੀਰੇ ਨਿਕਲੇ, ਪਰ ਮਨਸੇ ਦਾ ਮਨ ਫਿਰ ਵੀ ਨਾ ਭਰਿਆ। ਫਿਰ ਉਹ ਦੀਵਾ ਬਾਲ ਕੇ ਤੀਜੀ ਦਿਸ਼ਾ ਵੱਲ ਗਿਆ। ਜਿੱਥੇ ਦੀਵਾ ਬੁਝਿਆ ਉੱਥੋਂ ਉਸਨੇ ਧਰਤੀ ਪੁੱਟੀ ਤਾਂ ਬਹੁਤ ਸਾਰੀਆਂ ਅਸ਼ਰਫੀਆਂ ਨਿਕਲੀਆਂ। ਤਿੰਨੋਂ ਦਿਸ਼ਾਵਾਂ ਵਿੱਚ ਉਸਨੂੰ ਬਹੁਤ ਸਾਰਾ ਧਨ ਦੌਲਤ ਮਿਲ ਚੁੱਕਾ ਸੀ। ਮਨਸਾ ਉਹ ਸਾਰਾ ਧਨ ਆਪਣੇ ਘਰ ਲੈ ਆਇਆ ਅਤੇ ਆਨੰਦ ਨਾਲ ਰਹਿਣ ਲੱਗਾ। ਹੁਣ ਉਹ ਸਾਰੀ ਜ਼ਿੰਦਗੀ ਬਿਨਾਂ ਕੰਮ ਕੀਤੇ ਰਹਿ ਸਕਦਾ ਸੀ, ਪਰ ਉਸਦੇ ਮਨ ਨੂੰ ਫਿਰ ਵੀ ਤ੍ਰਿਪਤੀ ਨਾ ਹੋਈ। ਦੱਖਣ ਦਿਸ਼ਾ ਵੱਲ ਜਾਣਾ ਬਾਕੀ ਜੋ ਰਹਿ ਗਿਆ ਸੀ। ਮਨਸੇ ਦਾ ਰੋਜ਼ ਜੀ ਕਰਿਆ ਕਰੇ ਕਿ ਉਹ ਦੱਖਣ ਦਿਸ਼ਾ ਵੱਲ ਜਾ ਕੇ ਵੀ ਵੇਖ ਹੀ ਆਵੇ। ਮਨਸੇ ਨੇ ਸੋਚਿਆ, ਚੌਥੀ ਦਿਸ਼ਾ ਵੱਲ ਵੀ ਬੜੀਆਂ ਕੀਮਤੀ ਵਸਤੂਆਂ ਹੋਣਗੀਆਂ, ਉਹਨਾਂ ਨੂੰ ਪ੍ਰਾਪਤ ਕਰਨ ਵਿੱਚ ਕੀ ਹਰਜ ਹੈ? ਸ਼ਾਇਦ ਉਸ ਦਿਸ਼ਾ ਦਾ ਖਜ਼ਾਨਾ ਫਕੀਰ ਨੇ ਕਿਸੇ ਹੋਰ ਵਾਸਤੇ ਰੱਖਿਆ ਹੋਵੇਗਾ, ਇਸੇ ਲਈ ਮੈਨੂੰ ਉਸ ਦਿਸ਼ਾ ਵੱਲ ਜਾਣ ਤੋਂ ਰੋਕ ਦਿੱਤਾ। ਸੋ ਮਨਸਾ ਮਨ ਨੂੰ ਰੋਕ ਨਾ ਸਕਿਆ ਤੇ ਇੱਕ ਰਾਤ ਚੌਮੁਖੀਏ ਦੀਵੇ ਦੀ ਚੌਥੀ ਬੱਤੀ ਬਾਲੀ ਤੇ ਦੱਖਣ ਦਿਸ਼ਾ ਵੱਲ ਤੁਰ ਪਿਆ। ਕਾਫੀ ਦੇਰ ਤੁਰਨ ਮਗਰੋਂ ਉਸ ਨੂੰ ਇੱਕ ਖੂਬਸੂਰਤ ਮਹਿਲ ਦਿਖਾਈ ਦਿੱਤਾ, ਜਿਸ ਦੇ ਦਰਵਾਜ਼ੇ ਕੋਲ ਜਾ ਕੇ ਦੀਵਾ ਬੁਝ ਗਿਆ। ਸੋ ਚਾਈਂ ਚਾਈਂ ਮਹਿਲ ਦੇ ਅੰਦਰ ਜਾਣ ਲੱਗਾ, ਪਰ ਫਕੀਰ ਨੇ ਤਾਂ ਉਸ ਨੂੰ ਮਹਿਲ ਦੇ ਅੰਦਰ ਜਾਣ ਤੋਂ ਰੋਕਿਆ ਸੀ। ਉਹ ਥੋੜ੍ਹਾ ਚਿਰ ਮਹਿਲ ਦੇ ਦਰਵਾਜ਼ੇ ਤੇ ਖੜ੍ਹਾ ਹੀ ਸੋਚਦਾ ਰਿਹਾ ਅਖੀਰ ਉਸਨੇ ਆਪਣੇ ਮਨ ਨੂੰ ਸਮਝਾਇਆ ਕਿ ਮਹਿਲ ਨੂੰ ਅੰਦਰੋਂ ਵੇਖਣ 'ਚ ਕੀ ਹਰਜ ਹੈ, ਮੈਂ ਕਿਹੜਾ ਇੱਥੋਂ ਕੁਝ ਲਿਜਾਣ ਲੱਗਾ। ਅਗਲੇ ਹੀ ਪਲ ਉਹ ਮਹਿਲ ਦੇ ਅੰਦਰ ਖੜ੍ਹਾ ਸੀ। ਉਸਨੇ ਮਹਿਲ ਦੇ ਸਾਰੇ ਕਮਰੇ ਦੇਖੇ। ਮਹਿਲ ਦੇ ਸਾਰੇ ਕਮਰੇ ਧਨ ਦੌਲਤ ਨਾਲ ਭਰੇ ਹੋਏ ਸਨ। ਕਿਧਰੇ ਹੀਰੇ ਮੋਤੀਆਂ ਦੇ ਅੰਬਾਰ ਲੱਗੇ ਹੋਏ ਸਨ ਤੇ ਕਿਧਰੇ ਸੋਨੇ ਦੇ ਭੰਡਾਰ ਭਰੇ ਹੋਏ ਸਨ। ਬਹੁਤ ਹੀ ਸੋਹਣੇ ਸੋਹਣੇ ਕੀਮਤੀ ਵਸਤਰ ਪਏ ਸਨ। ਮਹਿਲ ਦੇ ਇੱਕ ਕਮਰੇ ਵਿੱਚ ਕੁਝ ਖੜਕਾ ਹੋ ਰਿਹਾ ਸੀ। ਮਨਸੇ ਨੂੰ ਲੱਗਿਆ ਜਿਵੇਂ ਇੱਥੇ ਕੋਈ ਸ਼ਾਹ ਪਰੀ ਰਹਿੰਦੀ ਹੋਵੇ। ਮਨਸਾ ਕਈ ਕਮਰਿਆਂ ਵਿੱਚੋਂ ਲੰਘਦਾ ਹੋਇਆ ਉੱਥੇ ਪੁੱਜਾ। ਜਦੋਂ ਮਨਸਾ ਪੌੜੀਆਂ ਉਤਰਨ ਲੱਗਾ ਤਾਂ ਉਸ ਨੂੰ ਫਕੀਰ ਦੀ ਗੱਲ ਚੇਤੇ ਆ ਗਈ ਕਿ ਫਕੀਰ ਨੇ ਕਿਹਾ ਸੀ ਪੌੜੀਆਂ ਤਾਂ ਭੁੱਲ ਕੇ ਨਾ ਉਤਰੀਂ, ਪਰ ਹੇਠੋਂ ਬੜੀ ਹੀ ਸੋਹਣੀ ਆਵਾਜ਼ ਆ ਰਹੀ ਸੀ, ਜਿਵੇਂ ਕੋਈ ਪਰੀ ਗੀਤ ਗਾ ਰਹੀ ਹੋਵੇ। ਮਨਸਾ ਕਾਹਲੀ ਕਾਹਲੀ ਹੇਠਾਂ ਉਤਰ ਗਿਆ। ਅਖੀਰ ਉਹ ਹੇਠਾਂ ਇੱਕ ਕੋਠੇ ਵਿੱਚ ਜਾ ਪੁੱਜਾ। ਇੱਥੇ ਇੱਕ ਚਿੱਟੀ ਦਾੜ੍ਹੀ ਵਾਲਾ ਬੁੱਢਾ ਆਦਮੀ ਚੱਕੀ ਪੀਹ ਰਿਹਾ ਸੀ ਤੇ ਉਹ ਆਵਾਜ਼ਾਂ ਚੱਕੀ ਵਿੱਚੋਂ ਆ ਰਹੀਆਂ ਸਨ। ਨਵੇਂ ਆਦਮੀ ਨੂੰ ਦੇਖ ਕੇ ਬੁੱਢੇ ਦੀਆਂ ਅੱਖਾਂ ਵਿੱਚ ਚਮਕ ਆ ਗਈ। ਮਨਸੇ ਨੇ ਬੁੱਢੇ ਤੋਂ ਪੁੱਛਿਆ, ਬਾਬਾ ਤੂੰ ਕੌਣ ਏ ਤੇ ਇੱਥੇ ਕੀ ਕਰਦਾ ਹੈ? ਬੁੱਢੇ ਆਦਮੀ ਨੇ ਕਿਹਾ, ਮੈਂ ਤਾਂ ਇਸ ਮਹਿਲ ਦਾ ਮਾਲਕ ਹਾਂ, ਤੂੰ ਦੱਸ ਇੱਥੇ ਕਿਸ ਚੀਜ਼ ਦੀ ਭਾਲ ਵਿੱਚ ਆਇਆ ਹੈ? ਮਨਸੇ ਨੇ ਕਿਹਾ, ਮੈਂ ਤਾਂ ਕਿਸੇ ਕੀਮਤੀ ਖਜ਼ਾਨੇ ਨੂੰ ਲੱਭਣ ਆਇਆ ਹਾਂ। ਬੁੱਢੇ ਨੇ ਕਿਹਾ, ਕੀਮਤੀ ਖਜ਼ਾਨਾ ਤਾਂ ਮੇਰੇ ਕੋਲ ਹੈਗਾ, ਬਲਕਿ ਦੁਨੀਆ ਦਾ ਸਭ ਤੋਂ ਕੀਮਤੀ ਖਜ਼ਾਨਾ ਮੇਰੇ ਕੋਲ ਹੀ ਆ। ਤੂੰ ਐਂ ਕਰ, ਇਹ ਚੱਕੀ ਚਲਾ ਤੇ ਮੈਂ ਤੈਨੂੰ ਖਜ਼ਾਨਾ ਲਿਆ ਕੇ ਦਿੰਦਾ ਹਾਂ। ਬਸ ਖਿਆਲ ਰੱਖੀਂ ਕਿ ਚੱਕੀ ਰੁਕਣ ਨਾ ਦੇਈਂ। ਜਦ ਤੱਕ ਚੱਕੀ ਚੱਲਦੀ ਰਹੇਗੀ ਮਹਿਲ ਉਦੋਂ ਤੱਕ ਹੀ ਖੜ੍ਹਾ ਏ। ਜਦ ਰੁਕ ਗਈ ਤਾਂ ਮਹਿਲ ਡਿੱਗ ਪਵੇਗਾ ਤੇ ਅਸੀਂ ਹੇਠਾਂ ਆ ਕੇ ਮਾਰੇ ਜਾਵਾਂਗੇ। ਤੂੰ ਜਰਾ ਚੱਕੀ ਘੁਮਾ ਤੇ ਮੈਂ ਤੇਰੇ ਲਈ ਉਹ ਕੀਮਤੀ ਪਦਾਰਥ ਲਿਆਉਂਦਾ ਹਾਂ। ਇਹ ਕਹਿ ਕੇ ਬੁੱਢੇ ਨੇ ਚੱਕੀ ਦਾ ਹੱਥ ਮਨਸੇ ਨੂੰ ਫੜਾ ਦਿੱਤਾ। ਮਨਸੇ ਨੇ ਚੱਕੀ ਨੂੰ ਗੇੜਾ ਪਾਇਆ ਹੀ ਸੀ ਕਿ ਬੁੱਢਾ ਉੱਚੀ ਉੱਚੀ ਹੱਸਣ ਲੱਗਾ ਤੇ ਫਿਰ ਦਰਵਾਜ਼ੇ ਤੋਂ ਬਾਹਰ ਨਿਕਲਦੇ ਹੋਏ ਕਹਿਣ ਲੱਗਾ, ਮੈਂ ਵੀ ਇੱਥੇ ਤੇਰੇ ਵਾਂਗ ਖਜ਼ਾਨਾ ਲੱਭਣ ਹੀ ਆਇਆ ਸੀ ਤੇ ਮੈਨੂੰ 12 ਸਾਲ ਹੋ ਗਏ ਨੇ ਇੱਥੇ ਚੱਕੀ ਪੀਂਹਦੇ ਨੂੰ, ਤੇ ਹੁਣ ਤੂੰ ਵੀ ਇੱਥੇ ਉਦੋਂ ਤੱਕ ਚੱਕੀ ਪੀਂਹਦਾ ਰਹੇਂਗਾ ਜਦੋਂ ਤੱਕ ਕੋਈ ਨਵਾਂ ਲਾਲਚੀ ਬੰਦਾ ਇੱਥੇ ਨਹੀਂ ਆ ਜਾਂਦਾ। ਮੈਂ ਹੁਣ ਚੱਲਦਾ ਹਾਂ, ਹੁਣ ਇਹ ਮਹਿਲ ਵੀ ਤੇਰਾ ਹੈ ਤੇ ਸਾਰੇ ਖਜ਼ਾਨੇ ਵੀ ਤੇਰੇ। ਪਰ ਇੱਕ ਗੱਲ ਯਾਦ ਰੱਖੀਂ, ਜੇ ਚੱਕੀ ਪੀਹਣੀ ਬੰਦ ਕਰ ਦਿੱਤੀ ਤਾਂ ਮਹਿਲ ਤੇਰੇ ਉੱਪਰ ਡਿੱਗ ਪਵੇਗਾ ਤੇ ਤੂੰ ਮਾਰਿਆ ਜਾਵੇਂਗਾ। ਇਹ ਕਹਿੰਦਾ ਹੋਇਆ ਉਹ ਬੁੱਢਾ ਕੰਨਾਂ ਨੂੰ ਹੱਥ ਲਾਉਣ ਲੱਗਾ ਤੇ ਪਰਮਾਤਮਾ ਦਾ ਸ਼ੁਕਰ ਕਰਦਾ ਹੋਇਆ ਮਹਿਲੋਂ ਬਾਹਰ ਨਿਕਲ ਗਿਆ। ਸਿਆਣੇ ਕਹਿੰਦੇ ਨੇ ਧੰਨ ਮੰਗਣ ਤੋਂ ਪਹਿਲਾਂ ਸਬਰ ਮੰਗੋ, ਕਿਉਂਕਿ ਧੰਨ ਸਾਨੂੰ ਸਹੂਲਤਾਂ ਦੇ ਸਕਦਾ ਹੈ ਪਰ ਸੁੱਖ ਸਾਨੂੰ ਸਬਰ ਨਹੀਂ ਦੇਣਾ। ਧੰਨਵਾਦ। ਕਹਾਣੀ ਚੰਗੀ ਲੱਗੇ ਤਾਂ ਅੱਗੇ ਸਾਂਝੀ ਜ਼ਰੂਰ ਕਰਿਓ। ਅਣਮੁੱਲੇ ਵਿਚਾਰ।